ਬਹੁ ਕਰੋੜੀ ਡਰੱਗ ਮਾਮਲੇ ਦੇ ਵਿੱਚ Bikram Majithia ਅੱਜ SIT ਦੇ ਅੱਗੇ ਫੇਰ ਪੇਸ਼ ਨਹੀਂ ਹੋਏ। ਥੋੜੀ ਦੇਰ ਪਹਿਲਾਂ Bikram Majithia ਵੱਲੋਂ ਇੱਕ ਡੀਆਈਜੀ ਭੁੱਲਰ, ਜਿਹੜੇ SIT ਦੇ ਮੁਖੀ ਨੇ, ਉਹਨਾਂ ਨੂੰ ਇੱਕ ਚਿੱਠੀ ਜਾਰੀ ਕੀਤੀ ਹੈ, ਜਿਹਦੇ 'ਚ ਉਹਨਾਂ ਨੇ ਹਵਾਲਾ ਦਿੱਤਾ ਹੈ ਕਿ ਉਹ ਇੱਕ ਚੰਡੀਗੜ੍ਹ ਜੁਡੀਸ਼ੀਅਲ ਮੈਜਿਸਟ੍ਰੇਟ ਦੀ ਕੋਰਟ ਦੇ ਵਿੱਚ ਕਿਸੇ ਕੇਸ ਦੇ ਵਿੱਚ ਅਪੀਅਰ ਹੋਣ ਕਰਕੇ ਅੱਜ ਉਹ ਇਹਨਾਂ ਕੋਲ ਪੇਸ਼ ਨਹੀਂ ਹੋ ਸਕਦੇ। ਇਹ ਤੀਸਰਾ ਸੰਮਨ ਹੈਗਾ ਜਿਹੜਾ Bikram Majithia SIT ਅੱਗੇ ਪੇਸ਼ ਨਹੀਂ ਹੋਏ। ਇਸ ਤੋਂ ਪਹਿਲੇ ਸੰਮਨ 'ਚ Bikram Majithia ਨੇ ਹਵਾਲਾ ਦਿੱਤਾ ਸੀ ਕਿ ਉਹ ਦਿੱਲੀ ਸੁਪਰੀਮ ਕੋਰਟ 'ਚ ਕਿਸੇ ਜੋ ਅਰਜੀ ਲਾਈ ਹੋਈ ਸੀ, ਉਹਦੇ ਤਿਆਰੀ ਵਾਸਤੇ ਦਿੱਲੀ ਗਏ ਹੋਏ ਸੀ, ਤਾਂ ਨਹੀਂ ਉਹ ਪੇਸ਼ ਹੋ ਸਕੇ। ਉਸ ਤੋਂ ਪਹਿਲਾਂ ਉਹਨਾਂ ਨੇ ਕਿਸੇ ਹੋਰ ਗੱਲ ਦਾ ਹਵਾਲਾ ਦੇ ਕੇ SIT ਅੱਗੇ ਪੇਸ਼ ਨਹੀਂ ਹੋ ਸਕੇ ਮਾਨਹਾਨੀ ਵਾਲੇ ਕੇਸ ਦੇ ਵਿੱਚ। ਹੁਣ ਦੇਖਣਾ ਇਹ ਹੋਏਗਾ ਕਿ Bikram Majithia ਨੇ ਜਿਹੜੀ ਅੱਜ ਚਿੱਠੀ ਲਿਖੀ ਹੈ, ਉਹਦੇ 'ਚ ਲਿਖਿਆ ਹੈ ਕਿ ਮੈਂ ਇੱਕ ਲਾ ਅਬਾਈਡਿੰਗ ਸਿਟੀਜ਼ਨ ਹਾਂ, ਕਿ SIT ਜਿਹੜੀ ਮੈਨੂੰ ਅਗਲੀ ਡੇਟ ਦੇਗੀ, ਉਹਦੇ 'ਚ ਮੈਂ ਪੇਸ਼ ਹੋ ਕੇ ਤੁਹਾਡੇ ਇਨਵੈਸਟੀਗੇਸ਼ਨ ਨੂੰ ਜੁਆਇਨ ਕਰੂੰਗਾ ਔਰ ਤੁਹਾਡੇ ਸਵਾਲਾਂ ਦੇ ਜਵਾਬ ਦਊਂਗਾ। ਹੁਣ ਦੇਖਣਾ ਇਹ ਹੋਏਗਾ ਕਿ SIT ਅਗਲੀ ਜਿਹੜੀ ਸਮਨਿੰਗ ਹੈਗੀ ਹੈ, ਉਹ Bikram Majithia ਨੂੰ ਕਦੋਂ ਕਰਦੀ ਹੈ ਤੇ ਕਿਆ Bikram Majithia ਪੇਸ਼ ਹੋਣਗੇ ਜਾਂ ਫੇਰ ਕੋਈ ਐਕਸਕਿਊਜ਼ ਦੇਣਗੇ, ਇਹ ਦੇਖਣ ਵਾਲੀ ਗੱਲ ਹੋਏਗੀ। ਇਹਦੇ 'ਚ ਅਸੀਂ ਇਹ ਦੱਸ ਦਈਏ ਕਿ Bikram Majithia ਨੇ ਸੰਮਨ ਜਿਹੜੇ ਹੈਗੇ ਰਿਟਨ ਦੇ ਵਿੱਚ ਰਿਸੀਵ ਕੀਤੇ ਸੀਗੇ, ਉਸ ਦੇ ਬਾਵਜੂਦ ਉਹਨਾਂ ਨੇ ਇਹ ਭੁਲੇਖੇ 'ਚ ਰੱਖਿਆ SIT ਨੂੰ, ਜਦਕਿ ਉਹ ਸੰਮਨ ਰਿਸੀਵ ਕਰਦੇ ਵੇਲੇ ਵੀ ਇਹ ਕਹਿ ਸਕਦੇ ਸੀ ਕਿ 30 ਤਾਰੀਖ ਦੀ ਜਿਹੜੀ ਡੇਟ ਹੈ, ਉਹ ਉਹਨਾਂ ਦੀ ਚੰਡੀਗੜ੍ਹ ਕੋਰਟ ਦੀ ਅਪੀਅਰਿੰਗ ਹੈ। ਲੇਕਿਨ ਉਹਨਾਂ ਨੇ ਅੱਜ ਲਾਸਟ ਮੂਮੈਂਟ ਦੇ ਉੱਤੇ ਇਹ ਚਿੱਠੀ ਜਾਰੀ ਕਰਕੇ SIT ਨੂੰ ਅਗਾਹ ਕਰਾਇਆ ਤੇ ਆਉਣ ਵਾਲੇ ਟਾਈਮ 'ਚ ਆਪਣੇ ਨਵੇਂ ਡੇਟ ਦੀ ਜਿਹੜੀ ਹੈਗੀ ਆ, ਉਹਨਾਂ ਨੇ ਗੁਹਾਰ ਲਗਾਈ ਹੈ। ਹੁਣ ਦੇਖਣਾ ਇਹ ਹੋਏਗਾ ਕਿ Bikram Majithia ਅਗਲੀ ਸਮਨਿੰਗ 'ਚ ਪੇਸ਼ ਹੁੰਦੇ ਹਨ ਜਾਂ ਨਹੀਂ, ਦੇਖਣ ਵਾਲੀ ਗੱਲ ਹੋਏਗੀ। Punjab Tak ਦੇ ਲਈ ਪਟਿਆਲਾ ਤੋਂ ਮਨੀਸ਼ ਕੌਸ਼ਲ।